ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੇ ਇੱਕ ਹੋਰ ਨਵੀਂ ਵੀਡੀਓ 'ਚ ਪੇਸ਼ ਹਾਂ ਅਸੀਂ ਇੱਕ ਹੋਰ ਨਵਾਂ ਅਪਡੇਟ ਲੈ ਕੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਪਿਛਲੇ ਮਹੀਨੇ PSSSB board ਵੱਲੋਂ ਲਿਆ ਜਾਣ ਵਾਲਾ ਕਲਰਕ ਦਾ ਪੇਪਰ ਪੋਸਟਪੋਨ ਕਰ ਦਿੱਤਾ ਗਿਆ ਸੀ। ਉਹ ਪੇਪਰ 22 ਦਸੰਬਰ ਨੂੰ ਹੋਣਾ ਮਿੱਥਿਆ ਗਿਆ ਸੀ। ਸੋ 22 ਦਸੰਬਰ ਆ ਚੁੱਕਿਆ ਤੇ PSSSB board ਵੱਲੋਂ ਦੁਬਾਰਾ ਤੋਂ ਇੱਕ ਵਾਰ ਫਿਰ ਐਡਮਿਟ ਕਾਰਡ ਆਊਟ ਕਰ ਦਿੱਤੇ ਗਏ ਨੇ। ਇਹ ਐਡਮਿਟ ਕਾਰਡ ਹੁਣ ਕਿਹੜੀ ਕਿਹੜੀ ਪੋਸਟ ਲਈ ਆਏ ਨੇ, ਤੁਸੀਂ ਦੇਖ ਸਕਦੇ ਹੋ। ਸਾਰੇ ਐਡਮਿਟ ਕਾਰਡ ਜਿਹੜੇ ਆਏ ਨੇ, ਕਲਰਕ ਦੀ ਪੋਸਟ ਲਈ, ਸੁਪਰਵਾਈਜ਼ਰ ਪੋਸਟ ਲਈ, proof reader, copy holder, aero modelling instructor ਦੀ ਪੋਸਟ ਲਈ ਜਿਹੜੇ ਐਡਮਿਟ ਕਾਰਡ ਨੇ ਉਹ ਆਊਟ ਕਰ ਦਿੱਤੇ ਗਏ ਨੇ। ਹੁਣ ਇਹ ਐਡਮਿਟ ਕਾਰਡ ਆਪਾਂ ਡਾਊਨਲੋਡ ਕਿੱਥੋਂ ਕਰਨੇ ਨੇ, ਇਸ ਲਈ ਤੁਹਾਨੂੰ ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਮਿਲੇਗੀ। ਬਣੇ ਰਹੋ ਇਸ ਵੀਡੀਓ ਦੇ ਅੰਤ ਤੱਕ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਹੁਣ ਅਸੀਂ ਫੇਰ ਦੁਬਾਰਾ ਤੋਂ ਇਸ ਤਰ੍ਹਾਂ ਦੇ ਹੀ ਅਪਡੇਟਸ ਆਪਣੇ ਚੈਨਲ ਤੇ ਡੇਲੀ ਪਾਉਣ ਲੱਗ ਚੁੱਕੇ ਹਾਂ। ਧੰਨਵਾਦ ਜੀ। ਚਲੋ ਹੁਣ ਆਪਾਂ ਦੇਖਦੇ ਹਾਂ ਇਸ ਨੂੰ ਡਾਊਨਲੋਡ ਕਿੱਦਾਂ ਕਰਨਾ ਹੈ। ਤਾਂ ਇਸ ਨੂੰ ਡਾਊਨਲੋਡ ਕਰਨ ਲਈ ਲਿੰਕ ਜਿਹੜਾ ਥੱਲੇ Description ਵਿੱਚ ਦਿੱਤਾ, ਤੁਸੀਂ ਲਿੰਕ ਉੱਤੇ ਕਲਿੱਕ ਕਰਕੇ ਸਿੱਧਾ ਬੋਰਡ ਦੀ ਇਸ ਵੈਬਸਾਈਟ 'ਤੇ ਰੀਡਾਇਰੈਕਟ ਹੋ ਜਾਵੋਗੇ। ਬੋਰਡ ਦੀ ਇਸ ਵੈਬਸਾਈਟ 'ਤੇ ਰੀਡਾਇਰੈਕਟ ਹੋ ਜਾਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, PSSSB board ਵੱਲੋਂ ਪਹਿਲਾਂ ਇੱਕ ਵਾਰ ਐਡਮਿਟ ਕਾਰਡ ਜਾਰੀ ਕੀਤੇ ਗਏ ਸਨ। ਜੇਕਰ ਤੁਹਾਡੇ ਕੋਲ ਪਹਿਲਾ ਰੋਲ ਨੰਬਰ ਹੈਗਾ ਤਾਂ ਤੁਸੀਂ download admit card by roll number 'ਤੇ ਕਲਿੱਕ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਐਡਮਿਟ ਕਾਰਡ ਪਹਿਲਾ ਰੋਲ ਨੰਬਰ ਨਹੀਂ ਹੈਗਾ, ਸਿਰਫ ਐਪਲੀਕੇਸ਼ਨ ਨੰਬਰ ਹੈ, ਤੁਸੀਂ ਡਾਊਨਲੋਡ ਐਪਲੀਕੇਸ਼ਨ ਨੰਬਰ ਵਾਲੀ 'ਤੇ ਕਲਿੱਕ ਕਰਕੇ ਡਾਊਨਲੋਡ ਕਰ ਸਕਦੇ ਹੋ। ਸੋ ਤੁਹਾਨੂੰ ਪਤਾ ਲੱਗ ਚੁੱਕਿਆ ਹੁਣ ਤੁਸੀਂ ਡਾਊਨਲੋਡ ਕਿੱਦਾਂ ਕਰਨਾ ਹੈ। ਲਿੰਕ ਥੱਲੇ Description ਦਿੱਤਾ, ਲਿੰਕ 'ਤੇ ਕਲਿੱਕ ਕਰੋ, ਸਿੱਧਾ ਬੋਰਡ ਦੀ ਵੈਬਸਾਈਟ ਤੋਂ ਜਾਓ ਤੇ ਡਾਊਨਲੋਡ ਕਰੋ। ਚਲੋ ਜੀ, ਮਿਲਦੇ ਆਪਾਂ ਅਗਲੇ ਵੀਡੀਓ ਵਿੱਚ। ਧੰਨਵਾਦ।